Punjab ਅੰਦਰ ਫੈਲੇ ਨਸ਼ੇ ਦੇ ਜਾਲੇ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਮੱਕੜੀਆਂ ਵੀ ਬੁਣ ਰਹੀਆਂ ਨੇ। ਅਫਰੀਕਾ ਤੋਂ ਪੜ੍ਹਾਈ ਕਰਨ ਦੇ ਬਹਾਨੇ ਪੰਜਾਬ ਅੰਦਰ ਹੈਰੋਇਨ ਦੀ ਸਪਲਾਈ ਕਰਨ ਵਾਲਾ ਇੱਕ ਸ਼ਾਤਰ ਨੌਜਵਾਨ jalandhar police ਨੇ ਦਬੋਚਿਆ ਹੈ। ਪੁਲਿਸ ਵੱਲੋਂ ਕਾਬੂ ਕੀਤੇ ਨੌਜਵਾਨ ਦੀ ਪਛਾਣ ਚਾਰਲਸ ਵਾਸੀ ਜ਼ਾਂਬੀਆ ਦੇ ਰੂਪ ਵਿੱਚ ਹੋਈ ਹੈ, ਜੋ ਕਿ ਜਲੰਧਰ ਦੀ ਇੱਕ ਯੂਨੀਵਰਸਿਟੀ ਦਾ ਵਿਦਿਆਰਥੀ ਸੀ। ਕਾਬੂ ਕੀਤੇ ਨੌਜਵਾਨ ਕੋਲੋਂ ਪੁਲਿਸ ਨੇ ਪੰਜਾਹ ਲੱਖ ਕੀਮਤ ਦੀ ਹੈਰੋਇਨ ਤੇ ਤਿੰਨ ਲੱਖ ਤੋਂ ਵੱਧ ਨਕਦੀ ਬਰਾਮਦ ਕੀਤੀ ਹੈ। ਪੁੱਛਗਿੱਛ ਦੌਰਾਨ ਪੁਲਿਸ ਹੋਰ ਵੀ ਹੈਰਾਨੀਜਨਕ ਤੇ ਵੱਡੇ ਖੁਲਾਸਿਆਂ ਦਾ ਦਾਅਵਾ ਕਰ ਰਹੀ ਹੈ।
ਬੰਦੇ ਨੂੰ ਚੈੱਕ ਕੀਤਾ। ਚੈੱਕ ਕਰਨ ਤੇ ਉਹਦਾ ਨਾਂ ਜਿਹੜਾ ਚਾਰਲਸ ਸੀਗਾ। ਚਾਰਲਸ ਇਹ ਜ਼ੈਂਬੀਆ ਦਾ ਰਹਿਣ ਵਾਲਾ ਵਾ। ਇਹ ਪਹਿਲਾਂ ਲਵਲੀ ਸਟੂਡੈਂਟ ਸੀਗਾ, ਇੱਕ ਸਾਲ ਪੜ੍ਹ ਕੇ ਉਹਦੇ ਬਾਅਦ ਇਹਨੇ ਸਟੱਡੀ ਛੱਡਤੀ ਸੀਗੀ। ਤੇ ਜਦੋਂ ਇਹਨੂੰ ਤਲਾਸ਼ੀ ਕੀਤੀ, ਇਹਦੇ ਕੋਲੋਂ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ। ਫਿਰ ਇਹਨੂੰ ਪੁੱਛਗਿੱਛ ਕੀਤੀ ਵੀ ਤੂੰ ਦੱਸ, ਜੋ ਮੌਕੇ ਤੇ ਜਿੰਨੀ ਕੁ ਸਾਨੂੰ ਰਿਕੁਆਇਰਡ ਸੀ ਉਹ ਕੀਤੀ। ਉਹਦੇ ਬਾਅਦ ਇਹਦਾ ਰੈਜੀਡੈਂਸ ਜਿਹੜਾ ਸਰਚ ਕੀਤਾ। ਰੈਜੀਡੈਂਸ ਸਰਚ ਕਰਨ ਤੇ ਇਹਦੇ ਕੋਲੋਂ ਤਿੰਨ ਲੱਖ ਤੀਹ ਹਜ਼ਾਰ ਰੁਪਇਆ, ਤਿੰਨ ਤਿੰਨ ਲੱਖ ਤੀਹ ਹਜ਼ਾਰ ਦੋ ਸੌ ਰੁਪਇਆ ਜਿਹੜਾ ਉਹ ਬਰਾਮਦ ਹੋਇਆ। ਉਹ ਮਨੀ ਉਹ ਸੀਗੀ ਜਿਹੜੀ ਇਹਨੇ ਡਰੱਗ ਵੇਚ ਕੇ ਜਿਹੜੀ ਇਹ ਜਿਹੜੀ ਐਕਵਾਇਰਡ ਕੀਤੀ ਸੀਗੀ। ਸੋ ਇਹ 'ਤੇ ਅਸੀਂ ਐਫ ਆਈ ਆਰ ਲੌਜ ਕਰਕੇ ਤੇ ਇਹਦਾ ਜਿਹੜੀ ਹੁਣ ਤਫਤੀਸ਼ ਕਰ ਰਹੇ ਹਾਂ ਅਸੀਂ।